ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ
ਜੀ ਕਾ
ਕਾ
ਖਾਲਸਾ,
ਖਾਲਸਾ, ਵਾਹਿਗੁਰੂ
ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।
ਆਸਾ ਘਰ ਨਾਵਾ ਮਹੱਲਾ ਪੰਜਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਇਹ ਘਰ ਨਾਵਾ ਹੀ ਉਚਾਰਨ ਕਰਨਾ।
ਚਿਤਵਉ ਚਿਤਵ ਸਰਬ ਸੁਖ ਪਾਵਉ, ਆਗੈ ਭਾਵਉ ਕੇ ਨਾ ਭਾਵਉ। ਏਕ ਦਾਤਾਰ ਸਗਲ ਹੈ ਜਾਚਕ, ਦੂਸਰ ਕੈ ਪਹਿ ਜਾਵਉ।
ਦੂਸਰ ਕੈ ਪਹਿ ਜਾਵੋ, ਕੈ ਪਹਿ ਪਾਠ ਸੰਬੰਧਕ ਹੈ, ਲੰਮੀ ਆਵਾਜ਼ ਨਾਲ ਉਚਾਰਨ ਕਰਨਾ, ਲਮਕਾ ਕੇ ਬੋਲਣਾ।
ਏਕ ਦਾਤਾਰ ਸਗਲ ਹੈ ਜਾਚਕ, ਦੂਸਰ ਕੈ ਪਹਿ ਜਾਵਉ। ਹਉ ਮਾਗਉ ਆਨ ਲਜਾਵਉ।
ਇਹ ਵਿਸਰਾਮ ਯਾਦ ਰੱਖਣਾ। ਹਉ ਮਾਗੋ ਆਨ ਲੱਜਾਵੋ, ਲੱਜਾਵੋ ਕਸ ਕੇ ਬੋਲਣਾ।
ਹਉ ਮਾਗਉ ਆਨ ਲਜਾਵਉ।
ਯਾਨੀ ਮੈਂ ਦੂਸਰੇ ਪਾਸੋਂ ਮੰਗਦਾ ਹਾਂ ਤੇ ਮੈਨੂੰ ਲੱਜਾ ਆਉਂਦੀ ਹੈ, ਸ਼ਰਮ ਆਉਂਦੀ ਹੈ, ਸ਼ਰਮ ਮਹਿਸੂਸ ਹੁੰਦੀ ਹੈ।
ਸਗਲ ਛਤਰਪਤ ਏਕੋ ਠਾਕੁਰ, ਕੌਣ ਸਮਸਰ ਲਾਵਉ। ਰਹਾਉ। ਊਠਉ ਬੈਸੋ ਰਹਿ ਭੇ ਨ ਸਾਕਉ, ਦਰਸ਼ਨ ਖੋਜ ਖੋਜਾਵਉ। ਬ੍ਰਹਮਾਦਿਕ ਸਨਕਾਦਿਕ ਸਨਕ ਸਨੰਦਨ ਸਨਾਤਨ ਸਨਤ ਕੁਮਾਰ।
ਹਾਂ, ਇੱਥੇ ਵਿਸਰਾਮ ਲਾਉਣਾ ਹੈ। ਬ੍ਰਹਮਾਦਿਕ ਸਨਕਾਦਿਕ, ਇੱਥੇ ਠਮਕ। ਸਨਕ ਸਨੰਦਨ, ਇੱਥੇ ਠਮਕ। ਸਨਾਤਨ ਸਨਤ ਕੁਮਾਰ, ਇੱਥੇ ਵਿਸਰਾਮ। ਯਾਨੀ ਇਹ ਚਾਰ ਪੁੱਤਰ ਹਨ ਬ੍ਰਹਮੇ ਬ੍ਰਹਮਾ ਦੇ, ਸਨਕ, ਸਨੰਦਨ, ਸਨਾਤਨ ਤੇ ਸਨਤ ਕੁਮਾਰ। ਸੰਤ ਕੁਮਾਰ ਨਹੀਂ, ਨੰਨਾ ਹੈਗਾ ਵਿੱਚ, ਸਨਤ ਕੁਮਾਰ।
ਬ੍ਰਹਮਾਦਿਕ ਸਨਕਾਦਿਕ ਸਨਕ ਸਨੰਦਨ ਸਨਾਤਨ ਸਨਤ ਸਨਤ ਕੁਮਾਰ, ਤਿਨ ਕੋ ਮਹਿਲ ਦੁਲਭਾਵੋ।
ਇਹ ਦੁਲੱਭਾ ਵਾਓ ਇਸ ਤਰ੍ਹਾਂ ਉਚਾਰਨ ਕਰਨਾ ਹੈ, ਦੁਲਭਾਵੋ ਨਹੀਂ, ਥੋੜਾ ਜਿਹਾ ਕੱਸ ਕੇ ਦੁਲੱਭਾ ਵਾਓ।
ਦੁਲੱਭਾ। ਤਿਨ ਕੋ ਮਹਿਲ ਦੁਲਭਾਵੋ।
ਦੱਦੇ ਤੋਂ ਨਾ ਚੱਕ ਕੇ ਦੁਲੱਭਾ ਵਾਓ। ਹਾਂਜੀ, ਠੀਕ ਹੈ।
ਅਗਮ ਅਗਾਧ ਅਗਮ ਅਗਮ ਆਗਾਧ ਬੋਧ, ਕੀਮਤ ਪਰੈ ਨ ਪਾਵੋ। ਤਾ ਕੀ ਤਾਕੀ ਸਰਣ ਸਤਪੁਰਖ ਕੀ।
ਇਹ ਤ ਹਾਂ, ਇਹ ਪਾਠ ਤੱਕ ਹੀ ਉਚਾਰਨ ਕਰਨਾ ਕੱਸ ਕੇ, ਤੱਕਣ ਦਾ ਵਾਚਕ ਹੈ, ਦੇਖਣ ਦਾ ਵਾਚਕ ਹੈ। ਤੱਕ
ਤਾਕੀ ਸਰਣ ਸਤਪੁਰਖ ਕੀ, ਸਤਿਗੁਰ ਪੁਰਖ ਧਿਆਵੋ। ਭਇਓ ਕਿਰਪਾਲ ਦਇਆਲ ਪ੍ਰਭ ਠਾਕੁਰ, ਕਾਟਿਓ ਬੰਦ ਗਰਾਵੋ।
ਕਾਟਿਓ ਬੰਦ ਗਰਾਵਾਓ।
ਕਹੋ ਨਾਨਕ ਜੋ ਸਾਧ ਸੰਗ ਪਾਇਓ, ਤੋ ਫਿਰ ਜਨਮ ਨ ਆਵੋ।
ਆਸਾ ਮਹੱਲਾ ਪੰਜਵਾ। ਅੰਤਰ ਗਾਵੋ ਬਾਹਰ ਗਾਵੋ, ਗਾਵੋ ਜਾਗ ਸਵਾਰੀ। ਸੰਗ ਚਲਨ ਕੋ ਤੋਸਾ ਦੀਨਾ, ਗੋਬਿੰਦ ਨਾਮ ਕੇ ਬਿਵਹਾਰੀ। ਅਵਰ ਵਿਸਾਰੀ ਵਿਸਾਰੀ, ਨਾਮ ਦਾਨ ਗੁਰ ਪੂਰੈ ਦੀਓ।
ਮੈਂ ਇਹੋ ਆਧਾਰੀ। ਰਹਾਉ। ਦੂਖਨ ਗਾਵੋ ਸੁਖ ਭੀ ਗਾਵੋ ਮਾਰਗ ਪੰਥ ਸਮਾਰੀ। ਨਾਮ ਦ੍ਰਿੜ ਗੁਰ ਮਨ ਮਹਿ ਦੀਆ।
ਨਾਮ ਦ੍ਰਿੜ ਗੁਰ ਮਨ ਮਹਿ ਦੀਆ। ਗੁਰ ਮਨ ਮਹਿ ਵੀ ਇਕੱਠਾ ਨਹੀਂ ਕਰਨਾ, ਦ੍ਰਿੜ ਗੁਰ ਵੀ ਨਹੀਂ ਕਹਿਣਾ। ਨਾਮ ਦ੍ਰਿੜ ਗੁਰ ਮਨ ਮਹਿ ਦੀਆ। ਗੁਰ ਰਾਰੇ ਨੂੰ ਸਿਹਾਰੀ ਹੈ, ਗੁਰੂ ਨੇ।
ਨਾਮ ਦ੍ਰਿੜ ਗੁਰ ਮਨ ਮਹਿ ਦੀਆ ਮੋਰੀ ਤਿਸਾ ਬੁਝਾਰੀ। ਦਿਨ
ਮੋਰੀ ਮੋਰੀ ਤਿਸਾ ਬੁਝਾਰੀ।
ਦਿਨ ਭੀ ਗਾਵੋ ਰੈਨੀ ਗਾਵੋ ਗਾਵੋ ਸਾਸ ਸਾਸ ਰਸਨਾਰੀ। ਸਤ ਸਤ ਸੰਗ ਸਤ ਸੰਗਤ ਮਹਿ ਵਿਸਾਸ ਹੋਏ ਹਰ ਜੀਵਤ ਮਰਤ ਸੰਗਾਰੀ।
ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ। ਸਤ ਸੰਗਤ ਮਹਿ ਵਿਸਾਸ ਹੋਏ, ਇੱਥੇ ਵਿਸਰਾਮ ਹੈ। ਹਰ ਇੱਥੇ ਯਮਕ ਹੈ। ਹਰ ਜੀਵਤ ਮਰਤ ਸੰਗਾਰੀ।
ਸਤ ਸੰਗਤ ਮਹਿ ਵਿਸਵਾਸ ਹੋਏ ਵਿਸਾਸ ਹੋਏ ਹਰ ਜੀਵਤ ਮਰਤ ਸੰਗਾਰੀ।
ਵਿਸਾਸ ਹੋ।
ਸੰਗਾਰੀ ਟਿੱਪੀ।
ਸੰਗਾਰੀ। ਜਨ ਨਾਨਕ ਕੋ ਇਹੋ ਦਾਨ ਦੇਹ ਪ੍ਰਭ ਪਾਵੋ ਸੰਤ ਰੇਨ ਉਰ ਧਾਰੀ। ਸ਼ਰਵਣੀ ਕਥਾ ਨੈਣ ਦਰਸ ਪੇਖੋ ਮਸਤਕ ਗੁਰ ਚਰਨਾਰੀ।
ਮਸਤਕ ਗੁਰ ਚਰਨਾਰੀ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਸਾ ਘਰ ਦਸਵਾ ਮਹੱਲਾ ਪੰਜਵਾ। ਜਿਸਨੋ ਤੂੰ ਅਸਥਿਰ ਕਰ ਮਨ ਹੈ ਤੇ ਪਾਹੁਨ ਦੋ ਦਾਹਾ।
ਇਹ ਵੀ ਪਾਠ ਧਿਆਨ ਨਾਲ ਉਚਾਰਨ ਕਰਨਾ ਹੈ। ਜਿਸ ਨੂੰ ਤੂੰ ਅਸਥਿਰ ਕਰ ਮੰਨਹਿ, ਇੱਥੇ ਵਿਸਰਾਮ। ਤੇ ਪਾਹੁਨ, ਇਹ ਹਾਹੇ ਦੇ ਔਂਕੜ ਹੈਗਾ, ਪਾਹੁਨ ਪ੍ਰਾਹੁਣੇ। ਜੇ ਪਾਹਨ ਕਹਿ ਦਿੱਤਾ ਤਾਂ ਉਹਦਾ ਅਰਥ ਹੈ ਪੱਥਰ, ਯਾਨੀ ਔਂਕੜ ਦੇ ਨਾਲ ਅਰਥ ਦਾ ਫਰਕ ਪੈ ਜਾਂਦਾ ਹੈ। ਤੇ ਪਾਹੁਨ ਉਹ ਪ੍ਰਾਹੁਣੇ ਹਨ, ਦੋ ਦਾਹਾ, ਦੋ ਦਿਨਾਂ ਦੇ, ਦੋ ਦਾਹਾ ਇਕੱਠਾ ਨਹੀਂ ਕਹਿਣਾ, ਵੱਖਰਾ ਪਾਠ ਹੈ।
ਪੁੱਤਰ ਕਲੱਤਰ ਗ੍ਰਹਿ ਸਗਲ ਸਮਗਰੀ ਸਭ ਮਿਥਿਆ ਅਸਨਾਹਾ। ਰੇ ਮਨ ਕਿਆ ਕਰਹਿ ਹੈ ਹਾ ਹਾ।
ਰੇ ਮਨ ਕਿਆ ਕਰਹਿ ਹੈ ਹਾ ਹਾ, ਕਿਆ ਕਰਹਿ ਹੈ, ਇੱਥੇ ਠਮਕ ਲਾ ਦੇਣੀ ਹੈ। ਰੇ ਮਨ ਤੇ ਵਿਸਰਾਮ ਹੈ। ਹਾ ਹਾ ਇਕੱਠਾ ਨਹੀਂ ਕਹਿਣਾ, ਲੰਮੀ ਆਵਾਜ਼ ਨਾਲ ਬੋਲਣਾ ਹਾ ਹਾ।
ਦ੍ਰਿਸ਼ਟ ਦੇਖ ਜੈਸੇ ਹਰ ਚੰਦੌਰੀ ਇਕ RAM ਭਜਨ ਲੈ ਲਾਹਾ। ਰਹਾਉ। ਜੈਸੇ ਬਸਤਰ ਦੇਹ ਉਡਾਨੇ।
ਉਡਾਨੇ ਢੱਡਾ ਵਿੱਚ
ਜੈਸੇ ਬਸਤਰ ਦੇਹ ਉਡਾਨੇ ਉਡਾਨੇ ਦਿਨ ਦੋ ਚਾਰ ਪੋਰਾਹਾ।
ਉਡਾਨੇ।
ਦਿਨ
ਦੋ ਚਾਰ।
ਦੋਏ ਚਾਰ, ਇਹ ਸੰਬੰਧਕ ਪਾਠ ਹੈ। ਦਿਨ ਦੋਏ ਚਾਰ ਭੋਰਾਹਾ।
ਭੀਤ ਉਪਰੇ ਕੇਤਕ ਧਾਈਐ।
ਇਹ ਤੱਤਾ ਲਾਉਣਾ, ਭੀਤ, ਭੀਤ, ਧੱਦਾ ਨਹੀਂ ਲਾਉਣਾ।
ਭੀਤ ਉਪਰੇ ਕੇਤਕ ਧਾਈਐ ਅੰਤ ਔਰ ਕੋ ਆਹਾ।
ਅੰਤ ਔਰ ਕੋ ਆਹਾ, ਔਰ ਕੋ ਪਾਠ ਇਕੱਠਾ ਹੀ ਹੈ, ਅੰਤ ਤੇ ਯਮਕ ਲੱਗ ਜੇ।
ਜੈਸੇ ਅੰਬ ਕੁੰਭ ਕਰ ਰਾਖਿਓ।
ਅੰਬ ਭੱਬਾ, ਕੁੰਭ ਨਹੀਂ ਹੈ, ਡੱਡਾ ਹੈ, ਕੁੰਡ।
ਕੁੰਡ।
ਜੈਸੇ ਅੰਬ ਕੁੰਡ ਕਰ ਰਾਖਿਓ।
ਜੈਸੇ ਅੰਬ ਕੁੰਡ ਕਰ ਰਾਖਿਓ ਪਰਤ ਸਿੰਧ ਗਲ ਜਾਹਾ। ਆਵਗ ਆਗਿਆ ਪਾਰ ਬ੍ਰਹਮ ਕੀ ਉਠ ਜਾਸੀ ਮੋਹਤ ਚਸਾਹਾ। ਰੇ ਮਨ ਲੇਖੈ ਚੱਲਹਿ ਲੇਖੈ ਲੇਖੈ ਬੈਸਹਿ ਲੇਖੈ ਲੈਦਾ ਸਾਹਾ।
ਰੇ ਮਨ ਲਿਖੈ ਚੱਲ ਹੈ, ਲਿਖੈ ਬੈਸੈ ਹੈ, ਇੱਥੇ ਵਿਸਰਾਮ, ਲਿਖੈ ਲੈਦਾ ਸਾਹਾ।
ਸਦਾ ਕੀਰਤ ਕਰ ਨਾਨਕ ਹਰ ਕੀ ਉਬਰ ਉਬਰੇ ਸਤਿਗੁਰ ਚਰਨ ਓਟਾਹਾ।
ਉਬਰੇ, ਇੱਥੇ ਯਮਕ ਹੈ, ਸਤਿਗੁਰ ਚਰਨ ਓਟਾਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।